ਇਸ ਸਮਾਗਮ ਦੌਰਾਨ ਸ਼ਬਦ ਗ੍ਰਹਿਣ ਕਰਦੇ ਹਾਂ ਕਿ ਅਸੀਂ ਪੂਰੀ ਉਮਰ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਾਂਗੇ। ਅਗਰ ਕੋਈ ਵਿਅਕਤੀ ਨਸ਼ਾ ਵੇਚਦਾ ਹੈ ਤਾਂ ਅਸੀਂ ਉਸ ਨੂੰ ਪੁਲਿਸ ਦੇ ਹਵਾਲੇ ਕਰਾਂਗੇ। ਅਗਰ ਕੋਈ ਵਿਅਕਤੀ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਨੂੰ ਦੇਵਾਂਗੇ। ਜੈ ਹਿੰਦ।
ਸਰ, ਇਹ ਰੋਸ਼ਨ ਗਰਾਊਂਡ 'ਚ ਈ ਰਿਕਸ਼ਾ ਇਕੱਠੇ ਕੀਤੇ ਗਏ ਆ, ਕੀ ਕਾਰਨ ਹੈਗਾ ਔਰ ਕੀ ਗੱਲਬਾਤ ਹੈਗੀ ਜੀ?
ਇਹਦੇ ਦੋ ਕਾਰਨ ਆ ਅੱਜ ਇੱਥੇ ਇਕੱਠੇ ਕਰਨ ਦੇ। ਨੰਬਰ ਇੱਕ ਤੇ ਹੈ ਕਿ ਜਿਹੜਾ ਸੀਐਮ ਪੰਜਾਬ ਜੀ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੇ ਕਰਕੇ ਵੀ ਆਪਾਂ ਇਕੱਠੇ ਕੀਤੇ ਗਏ ਆ। ਇਹਨਾਂ ਨੂੰ ਸਮਝਾਇਆ ਵੀ ਅਗਰ ਕੋਈ ਵਿਅਕਤੀ ਨਸ਼ਾ ਕਰਦਾ ਹੈ, ਉਹਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਦਿਓ, ਤਾਂ ਜੋ ਅਸੀਂ ਉਸ ਵਿਅਕਤੀ ਨੂੰ ਸ- ਜਿਹੜਾ ਹਸਪੀਟਲ ਹੈ, ਨਸ਼ਾ ਛੁਡਾਊ ਕੇਂਦਰ ਹੈ, ਉਹਦੇ ਵਿੱਚ ਦਾਖਲ ਕਰਾਈਏ। ਤੇ ਅਸੀਂ ਜਿਹੜਾ ਵਿਅਕਤੀ ਅਸੀਂ ਦਾਖਲ ਕਰਾਵਾਂਗੇ, ਜਿਹੜਾ ਵਿਅਕਤੀ ਨਸ਼ੇ ਕਰਦਾ ਹੈ, ਉਹਦਾ ਅਸੀਂ ਤਿੰਨ ਮਹੀਨੇ ਦਾ ਜੋ ਅ, ਜ਼ਰੂਰੀ ਵਸਤਾਂ ਉਹਦੀ ਘਰ ਦੀਆਂ ਰਸੋਈ ਦੀਆਂ ਵਸਤਾਂ, ਜਿੱਦਾਂ ਉਹਨੂੰ ਕਿਚਨ ਵਾਸਤੇ ਜੋ ਆਟਾ, ਦਾਲ, ਦਲੀਆ ਜੋ ਚਾਹੀਦਾ, ਅਸੀਂ ਉਹਨੂੰ ਆਪਣੇ ਕੋਲੋਂ ਦੇਵਾਂਗੇ। ਤੇ ਬਾਕੀ ਅਗਰ ਕੋਈ ਵਿਅਕਤੀ ਨਸ਼ਾ ਵੇਚਦਾ ਹੈ, ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ, ਤਾਂ ਜੋ ਉਸ ਵਿਅਕਤੀ ਨੂੰ ਜਿਹੜਾ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ। ਤੇ ਜਿਹੜਾ ਵਿਅਕਤੀ ਪੁਲਿਸ ਨੂੰ ਸੂਚਨਾ ਦੇਵੇਗਾ, ਉਹਦਾ ਨਾਂ ਜਿਹੜਾ ਗੁਪਤ ਰੱਖਿਆ ਜਾਵੇਗਾ। ਤੇ ਨੰਬਰ ਦੋ, ਇਸ ਕਰਕੇ ਵੀ ਅਸੀਂ ਇਹਨਾਂ ਸਾਰੇ ਵੀਰਾਂ ਨੂੰ ਅੱਜ ਇਕੱਠਿਆਂ ਕੀਤਾ ਕਿ ਆਟੋ ਰਿਕਸ਼ਾ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਜਿਹਦੇ ਕਰਕੇ ਕਿਸ ਵੇਲੇ ਸ਼ਹਿਰ ਦੇ ਵਿੱਚ ਜਾਮ ਲੱਗ ਜਾਂਦਾ ਹੈ। ਇਹਨਾਂ ਨੂੰ ਅਸੀਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਬੇਨਤੀਆਂ ਕੀਤੀਆਂ ਕਿ ਤੁਸੀਂ ਜਦੋਂ ਵੀ ਆਪਣਾ ਈ ਰਿਕਸ਼ਾ ਜਿਹੜਾ ਉਹ ਖੜਾ ਕਰਨਾ ਆ, ਵਾਈਟ ਲੇਨ ਦੇ ਅੰਦਰ ਖੜਾ ਕਰੋ, ਜਿਹੜਾ ਰੋਡ ਚੱਲ ਰਿਹਾ ਉਹਦੇ ਉੱਪਰ ਨਾ ਖੜਾ ਕਰੋ, ਤਾਂ ਜੋ ਕੋਈ ਜਿਹੜਾ ਜਾਮ ਦਾ ਕਾਰਨ ਨਾ ਬਣੇ, ਆਮ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ। ਉਹਦੇ ਵਾਸਤੇ ਸਾਨੂੰ ਸਾਰਿਆਂ ਨੇ ਬਹੁਤ ਜਿਹੜਾ ਸਹਿਯੋਗ ਦੇਣ ਦਾ ਆਸ਼ਵਾਸਨ ਦਿੱਤਾ।
ਸਰ, ਦੇਖੇ ਦੇਖਣ ਚ ਆਇਆ ਕਿ ਰੇਲਵੇ ਫਾਟਕ ਤੇ ਜਿਸ ਵੇਲੇ ਜਿਸ ਵੇਲੇ ਖੁੱਲਦਾ ਜਾਂ ਗੱਡੀ ਆਉਂਦੀ ਹੈਗੀ, ਉਸ ਵੇਲੇ ਰਸ਼ ਇੰਨਾ ਹੋ ਜਾਂਦਾ ਕਿ ਸੜਕ ਪੂਰੀ ਭਰ ਜਾਂਦੀ ਹੈ ਦੋਨੋਂ ਪਾਸੇ।
ਇਹ ਜਿਸ ਇਹ ਜਿਸ ਤਰ੍ਹਾਂ ਤੁਸੀਂ ਇਹ ਬਿਲਕੁਲ ਦੱਸਿਆ, ਮੈਂ ਅੱਜ ਸਾਰਾ ਦਿਨ ਤਕਰੀਬਨ ਉਸੇ ਪਾਸੇ ਸੀਗਾ ਕਿ ਜਦੋਂ ਰੇਲਵੇ ਕ੍ਰਾਸਿੰਗ, ਰੇਲਵੇ ਫਾਟਕ ਬੰਦ ਹੁੰਦਾ ਹੈ ਤੇ ਅਸੀਂ ਉਸ ਚੀਜ਼ ਨੂੰ ਚੈੱਕ ਕਰੀਏ। ਅਸੀਂ ਉੱਥੇ ਲਾਗੇ ਇੱਕ ਰ- ਸੀਗਾ ਪਾਨ ਦਾ ਖੋਖੇ ਵਾਲਾ ਵਿਅਕਤੀ ਸੀਗਾ, ਜਿਹਨੂੰ ਮੈਂ ਏਐਸਆਈ ਸ਼ੋਕ ਜੀ ਦਾ ਤੇ ਰਸ਼ਪਾਲ ਜੀ ਦਾ ਨੰਬਰ ਦੇ ਕੇ ਆਇਆ ਕਿ ਜਦੋਂ ਰੇਲਵੇ ਕ੍ਰਾਸਿੰਗ ਜਿਹੜਾ ਰ- ਫਾਟਕ ਹੈ ਬੰਦ ਹੁੰਦਾ ਹੈ, ਉਹ ਸਾਨੂੰ ਉਸ ਵੇਲੇ ਦੱਸੂਗਾ, ਅਸੀਂ ਜਾ ਕੇ ਉਸ ਚੀਜ਼ ਨੂੰ ਚੈੱਕ ਕਰਾਂਗੇ। ਸਾਨੂੰ ਸਵੇਰੇ ਦੱਸਿਆ ਵੀ ਸੀਗਾ, ਪਰ ਜਦ ਅਸੀਂ ਪਹੁੰਚੇ ਆ, ਪੰਜ ਮਿੰਟ ਬਾਅਦ ਹੀ ਉਹ ਕੁਦਰਤੀ ਜਿਹੜਾ ਫਾਟਕ ਸੀ ਖੁੱਲ ਗਿਆ। ਇਹਦੇ ਵੱਲ ਸਾਡਾ ਬਹੁਤ ਧਿਆਨ ਹੈ ਔਰ ਅਸੀਂ ਇਸ ਚੀਜ਼ ਵੱਲ ਖਾਸ ਧਿਆਨ ਦੇਵਾਂਗੇ ਤਾਂ ਜੋ ਅੱਗੇ ਤੋਂ ਕੋਈ ਪ੍ਰੋਬਲਮ ਜਿਹੜੀ ਪਬਲਿਕ ਨੂੰ ਨਾ ਆਵੇ। ਇੱਕ ਮੈਂ ਹੋਰ ਬੇਨਤੀ ਕਰੂੰਗਾ ਕਿ ਜਦੋਂ ਰੇਲਵੇ ਫਾਟਕ ਬੰਦ ਹੁੰਦਾ ਤੇ ਪਲੀਜ਼ ਗੱਡੀ ਦੇ ਪਿੱਛੇ ਗੱਡੀ ਤੇ ਮੋਟਰਸਾਈਕਲ ਦੇ ਪਿੱਛੇ ਮੋਟਰਸਾਈਕਲ ਖੜਾ ਕਰੋ। ਇੱਕ ਗੱਡੀ ਖੜੀ ਹੈ, ਉਹਦੇ ਪਿੱਛੇ ਗੱਡੀ, ਉਹਨੂੰ ਸਾਈਡ ਤੋਂ ਲਿਆ ਕੇ ਅੱਗੇ ਨਾ ਕਰੋ। ਇਧਰੋਂ ਸੱਜੇ ਪਾਸੇ ਵਾਲੀ ਟ੍ਰੈਫਿਕ ਛੋਟੇ ਵਹੀਕਲ ਆ ਕੇ ਅੱਗੇ ਲੱਗ ਜਾਂਦੇ ਆ, ਉਧਰੋਂ ਦੂਜੇ ਪਾਸਿਓਂ ਆ ਕੇ ਖੱਬੇ ਪਾਸੇ ਵਾਲੇ ਆ ਕੇ ਖੜੇ ਹੋ ਜਾਂਦੇ ਆ, ਜਿਹਦੇ ਕਰਕੇ ਜਦੋਂ ਰੇਲਵੇ ਫਾਟਕ ਖੁੱਲਦਾ ਤੇ ਬਹੁਤ ਜ਼ਿਆਦਾ ਜਾਮ ਹੋ ਜਾਂਦਾ, ਜਿਹਦੇ ਕਰਕੇ ਮੁਸ਼ਕਲ ਆਉਂਦੀ ਹੈ। ਇਹ ਮੁਸ਼ਕਲ ਪਬਲਿਕ ਆਪ ਹੀ ਪੈਦਾ ਕਰਦੀ ਹੈ। ਸਾਡਾ ਸਾਥ ਦਿਓ, ਅਸੀਂ ਇਹ ਮੁਸ਼ਕਲ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਦਰੁਸਤ ਕਰ ਦਿਆਂਗੇ।
ਸਰ, ਹੁਣ ਜਦੋਂ ਤੁਸੀਂ ਦੱਸਿਆ ਵੀ ਚੈਕਿੰਗ ਕਰਨੀ ਹੈ ਉੱਥੇ, ਉਸ ਚੈਕਿੰਗ ਦੌਰਾਨ ਅ, ਆਪਣੇ ਚਲਾਨ ਵੀ ਕੱਟੇ ਜਾਣਗੇ ਜਾਂ ਵਾਰਨਿੰਗ ਹੀ ਦਿੱਤੀ ਜਾਊ ਫਿਰ?
ਮੈਂ ਕਿਹਾ ਜੀ, ਬਿਲਕੁਲ ਕੋਈ ਵਾਰਨਿੰਗ ਨਹੀਂ। ਜਿਹੜਾ ਵਿਅਕਤੀ ਅਸੀਂ ਉੱਥੇ ਗਲਤ ਵਹੀਕਲ ਨੂੰ ਖੜਾ ਕਰਦਾ, ਜਿਹਦੇ ਕਰਕੇ ਜਾਮ ਲੱਗਾ, ਉਹਦਾ ਮੌਕੇ ਤੇ ਚਲਾਨ ਜੋ ਬਣਦਾ ਕੱਟਿਆ ਜਾਵੇਗਾ। ਵਾਰਨਿੰਗ ਇਸ ਕੰਮ ਦੀ ਹੁੰਦੀ ਹੈ ਜਿਸ ਕੰਮ ਦਾ ਕਿਸੇ ਨੂੰ ਕੋਈ ਪਤਾ ਨਹੀਂ। ਇਹ ਪਤਾ ਹੈ ਕਿ ਮੈਂ ਅੱਗੇ ਰੋਂਗ ਵਹੀਕਲ ਖੜਾ ਕਰ ਰਿਹਾ, ਇਹਦੇ ਕਰਕੇ ਜਾਮ ਲੱਗਣਾ। ਅਗਰ ਕਿਸੇ ਵਿਅਕਤੀ ਨੂੰ ਕੋਈ ਐਮਰਜੈਂਸੀ ਹੈ, ਸਾਡੀ ਟੀਮ ਉੱਥੇ ਖੜੀ ਹੋਵੇਗੀ, ਅਸੀਂ ਆਪਣੀ ਗੱਡੀ ਦੇ ਵਿੱਚ ਉਹਨੂੰ ਹਸਪੀਟਲ ਜਾਂ ਕੋਈ ਜ਼ਰੂਰੀ ਜਿਹੜਾ ਦਾ ਕੰਮ ਹੈ ਉੱਥੇ ਛੱਡ ਕੇ ਆਵਾਂਗੇ। ਪਲੀਜ਼ ਤੁਹਾਡੇ ਮਾਧਿਅਮ ਰਾਹੀਂ ਇੱਕ ਬੜੀ ਅਦਬ ਤੇ ਸਤਿਕਾਰ ਨਾਲ ਸਾਰਿਆਂ ਨੂੰ ਬੇਨਤੀ ਹੈ, ਪਲੀਜ਼ ਟ੍ਰੈਫਿਕ ਪੁਲਿਸ ਦਾ ਸਾਥ ਦਿਓ। ਟ੍ਰੈਫਿਕ ਪੁਲਿਸ ਹਮੇਸ਼ਾ ਹੀ ਤੁਹਾਡੇ ਨਾਲ ਹੈ, ਤੁਸੀਂ ਸਾਡਾ ਸਾਥ ਦਿਓ। ਅਸੀਂ ਤੁਸੀਂ ਦੇਖਿਓ, ਤੁਹਾਡੇ ਸਾਥ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਅਸੀਂ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਹੁਸ਼ਿਆਰਪੁਰ ਦੀ ਜਿਹੜੀ ਕਾਇਆ ਕਲਪ ਹੈ ਬਦਲ ਦੇਣੀ ਹੋ। Thank you ਜੀ।